ਹੈਲੋ ਬਈ ਛੇ ਕਰ ਕਿਸੇ ਵੀਰ ਨੂੰ ਚਾਬੀ ਲੰਬੀ ਚਾਬੀ ਲੰਬੀ ਇਹ ਤਾਂ ਸਾਡੇ ਕੋਲ ਕੁਝ ਨਹੀਂ ਕਰਦੇ ਬਲੈਰੋ ਗੱਡੀ ਦੀ ਚਾਬੀ ਆ ਆ ਭਲਵਾਨ ਦੀ ਚਾਬੀ ਆ ਜੇ ਲੰਬੀ ਆ ਤਾਂ ਸਾਡੇ ਕੋਲ ਕੁਝ ਨਹੀਂ ਕਰਦੇ ਹੋ ਬਾਕੀ ਵੀਰਾਂ ਨੂੰ ਮੈਂ ਦਿਆਂ ਘੁੰਮ ਕਿਹੋ ਜਿਓ 19 ਔਰ 20 ਤੰਬਰ ਰੂਪੌਰ ਆ ਕੇ ਛਿੰਝ ਹੋ ਰਹੀ ਆ ਬੁਲਟ ਮੋਟਰਸਾਈਕਲ ਅਤੇ ਕਾਰ ਆਲਟੋ ਕਾਰ ਦਿੱਤੀ ਜਾਣੀ ਆ ਪਿੰਡ ਰੂਪੌਰ ਵਾਲਾ 19 ਅਤੇ 20 ਤਰੀਕ ਦੋ ਦਿਨ ਦਾ ਦੰਗਲ ਆ ਸਾਰੇ ਨੋਟ ਕਰੋ ਜੀ ਰੂਪਵਾਲ 19 ਔਰ 20 ਸਤੰਬਰ ਹੈਲੋ ਆਟੋਕਾਰ ਅਤੇ ਬੁਲੇਟ ਮੋਟਰਸਾਈਕਲ ਉੱਤੇ ਜਾਣ ਦੀ ਪਿੰਡ ਰੂਪਵਾਲ 19 ਔਰ 20 ਸਤੰਬਰ ਬਈ ਧਿਆਨ ਦਿਓ ਪਲੀਜ਼ ਬੰਦੀ ਜਿਹੜੇ ਵੀਰ ਲਾਈਵ ਦੇ ਵਿੱਚੋਂ ਜਦੋਂ ਫੋਨ ਕਰਦੇ ਆ ਜਦੋਂ ਕੱਟ ਦਿੰਦੇ ਆ ਤਾਂ ਪਲੀਜ਼ ਰੁਕ ਜਾਓ ਜੁਗਾੜ ਕਰੀਏ ਆਪਾਂ ਟੋਕੜਾ ਲਾਓ ਟੱਕਾ ਮਾਰੋ ਜੁੜੇ ਬੱਚੇ ਜਗੜੋ ਫਾੜੀਆ ਭਾਈ ਜੀ ਅੱਜ ਆ ਰਿਹਾ ਭਾਈ ਜੀ ਚੋੜਾ ਲਾ ਕੇ ਆ ਗਿਰੋ ਬੰਦਾ ਕਰ ਲਿਆ ਕਰੋ ਪੈਸੇ ਕਰ ਲਿਆ ਕਰੋ ਦਿਖਾ ਦਿਓ ਚੋੜਾ

ਤੇ ਉਹ ਉਹ ਵੀ ਜਿਹੜੇ ਮਿਹਨਤ ਕਰਦੇ ਮੋਟਰ ਸਵਾਰ ਜਿਹੜੇ ਜਾਂਦੇ ਆ ਤੇ ਉਹਨੇ ਵੀ ਹਾਰਾ ਦੇ ਦਿੱਤੇ ਖੜੇ ਆ ਬਹੁਤ ਮਾਰ ਰਹੇ ਆ ਆ ਲਓ ਜਾਂਦੇ ਕੁਸ਼ਤੀ